ਪਿਆਰ ਤੇਰਾ ਸਾਨੂੰ ਰਾਸ ਨਹੀਂ ਆਇਆ, ਤੇ ਕਿਹੜੇ ਵਕਤ ਮਾੜੇ ਅਸੀਂ ਲਾਈ। ਜਿੰਦੜੀ ਵੇ ਦੋਜ਼ਖ ਵਿੱਚ ਫਸ ਗਈ, ਤੇ ਦਿਲ ਰੋ ਰੋ ਦੇਵੇ ਦੁਹਾਈ। ਕਲਮ ਕਲੜੀ ਵੇ ਛੱਡ ਕੇ ਤੁਰ ਗਿਓ, ਤੇ ਸਾਨੂੰ ਬਿਰਹੋਂ ਦੀ ਕੰਡ ਲਾਈ। ਕੰਡ ਦੇ ਕੰਡੇ ਤਿਖੜੇ ਵੇ ਅੜਿਆ, ਤੇ ਤਨ ਬਿਨ ਗਏ ਰਾਈ ਰਾਈ। ਤੂੰ ਕਰਕੇ ਕੌਲ ਇਕਰਾਰ ਚੰਨਾ, ਕਿਉਂ ਗਿਆ ਤੂੰ ਮਨੋਂ ਵਿਸਾਰ ਚੰਨਾ? ਵੇ ਪਿਆ ਕੀ ਅਜ਼ਮਾਉਂਦਾ, ਤੇਰੀ ਯਾਦ ਸਤਾਉਂਦੀ ਰਹਿੰਦੀ ਐ ਵੇ ਪਰ ਤੂੰ ਨਹੀਂ ਆਉਂਦਾ। ਤੇਰੀ ਯਾਦ ਸਤਾਉਂਦੀ ਰਹਿੰਦੀ ਐ ਵੇ ਪਰ ਤੂੰ ਨਹੀਂ ਆਉਂਦਾ। ਇਸ਼ਕ ਜਿਨ੍ਹਾਂ ਦੇ ਹੱਡੀਂ ਵੇ ਰਚਿਆ, ਉਹ ਤਾਂ ਸੁੱਕ ਜਾਂਦੇ ਵਾਂਗਰ ਕਾਨਿਆਂ ਦੇ। ਕੁਝ ਸੁੱਕ ਜਾਂਦੇ ਵੇ ਕੁਝ ਮੁੱਕ ਜਾਂਦੇ, ਤੇ ਕੁਝ ਮਰ ਜਾਂਦੇ ਨਾਲ ਤਾਨਿਆਂ ਦੇ। ਤੂੰ ਜਿਹੜੇ ਦੇਸ਼ ਵਿੱਚ ਰਹਿਣਾ ਏ, ਕੀ ਉੱਥੇ ਬਹੁਤੇ ਸੁੱਖ ਸੱਜਣਾ? ਕੀ ਉੱਥੇ ਠੰਡੀਆਂ ਛਾਵਾਂ ਵੇ? ਹਾਏ ਅਸੀਂ ਕੜਕਦੀ ਧੁੱਪ ਸੱਜਣਾ। ਸਾਡੇ ਪਏ ਪਰਛਾਵੇਂ ਨਾਲ ਕੋਈ ਵੇ, ਪਏ ਪਰਛਾਵੇਂ ਨਾਲ ਕੋਈ, ਤੇਰਾ ਦਿਲ ਘਬਰਾਉਂਦਾ। ਤੇਰੀ ਯਾਦ ਸਤਾਉਂਦੀ ਰਹਿੰਦੀ ਆ ਵੇ ਪਰ ਤੂੰ ਨਹੀਂ ਆਉਂਦਾ। ਤੇਰੀ ਯਾਦ ਸਤਾਉਂਦੀ ਰਹਿੰਦੀ ਆ ਵੇ ਪਰ ਤੂੰ ਨਹੀਂ ਆਉਂਦਾ। ਈਦ ਆਈ ਤੇ ਮੈਂਡਾ ਯਾਰ ਨਹੀਂ ਆਇਆ, ਤੇ ਰੱਬਾ ਖੈਰ ਹੋਵੇ ਉਹਦੇ ਦਮ ਦੀ। ਹਾਰ ਸ਼ਿੰਗਾਰ ਮੈਨੂੰ ਚੰਗੇ ਨਹੀਂ ਓ ਲੱਗਦੇ, ਤੇ ਕਿਸੇ ਚੀਜ਼ ਤੇ ਨਜ਼ਰ ਵੀ ਨਹੀਂ ਜਾਂਦੀ। ਸੁੱਖਾਂ ਵਾਲੀਆਂ ਨੀਂਦਰਾਂ ਮਾਣੀਆਂ ਮੈਂ, ਤੇ ਅੱਜ ਰਾਤ ਗੁਜ਼ਾਰਾਂ ਗਮ ਦੀ। ਯਾਰ ਮਿਲੇ ਫਿਰ ਈਦ ਮਨਾਵਾਂ, ਤੇ ਬਿਨਾਂ ਯਾਰ ਦੇ ਈਦ ਨਾ ਕੰਦੀ।
ਲੈ ਲਫ਼ਜ਼ ਆਖਰੀ ਲਿਖਦੀ ਆਂ ਮੈਂ, ਹੋਰ ਅੱਗੇ ਕੁਝ ਕਹਿਣਾ ਨੀ। ਤੇਰੇ ਬਿਨਾ ਹੈ ਮੱਖਣ ਸਹੋਤਿਆ ਵੇ, ਪਰ ਇਹ ਦੁਨੀਆ ਤੇ ਰਹਿਣਾ ਨੀ। ਫਿਰ ਵਿੱਚ ਸਿਵਿਆਂ ਦੇ ਆ ਕੇ ਤੂੰ, ਹਾਏ ਵਿੱਚ ਸਿਵਿਆਂ ਦੇ ਆ ਕੇ ਤੂੰ ਰਹੀਂ ਚਿਖਾ ਚਣਾਉਂਦਾ। ਤੇਰੀ ਆਸ ਸਤਾਉਂਦੀ ਰਹਿੰਦੀ ਆ ਵੇ, ਪਰ ਤੂੰ ਨਹੀਂ ਆਉਂਦਾ। ਤੇਰੀ ਆਸ ਸਤਾਉਂਦੀ ਰਹਿੰਦੀ ਆ ਵੇ, ਪਰ ਤੂੰ ਨਹੀਂ ਆਉਂਦਾ। ਹਾਏ।